ਕਿਉਂਕਿ ਸਿੱਖਾਂ ਦੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਤੇ ਸਮਰੱਥ ਆ ਸਾਰੇ ਕਾਰਜ ਲਈ। ਤੁਸੀਂ ਉਹ ਕਾਰਜ ਕਰੋ ਜਿਹੜੇ ਇਸ ਸ਼ਤਾਬਦੀ ਨੂੰ ਸਮਰਪਿਤ ਹੋਣ। ਅੱਗੇ ਪਿੱਛੇ ਕਿੰਨੀਆਂ ਸ਼ਤਾਬਦੀਆਂ ਗਈਆਂ, ਇੱਕ ਸ਼ਤਾਬਦੀ ਦੇ ਵਿੱਚ ਪੈਚ ਵਰਕ ਤੱਕ ਵੀ ਨਹੀਂ ਲੱਗਾ। ਸੋ ਇਹ ਵੀ ਅੱਜ ਬੈਠ ਕੇ ਫੈਸਲਾ ਹੋਇਆ ਕਿ ਇਹ ਜਿਹੜੀ ਆ ਵੱਡੇ ਪੱਧਰ ਤੇ ਸ਼ਤਾਬਦੀ ਲਈ ਕਾਰਜ ਸ਼ੁਰੂ ਕਰਨ। ਇੱਕ ਸਿੱਖ ਪੰਥ ਦੇ ਵੱਡੇ ਵਿਦਵਾਨ ਪ੍ਰਚਾਰਕ ਨਾਲ ਮੇਰੀ ਗੱਲ ਚੱਲ ਰਹੀ ਆ, ਸੁਝਾਅ ਵੀ ਆਇਆ ਸੀ ਤੇ ਅਸੀਂ ਯਤਨ ਕਰਾਂਗੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਵੱਡੇ ਜਿਹੜੇ ਗੁਰਮਤਿ ਦੇ ਸਮਾਗਮ ਕੀਤੇ ਜਾਣ, ਤਾਂ ਕਿ ਅੰਮ੍ਰਿਤ ਸੰਚਾਰ ਵੀ ਵੱਡੇ ਪੱਧਰ ਤੇ ਹੋਵੇ, ਭਾਵੇਂ ਹੁਣ ਵੀ ਚੱਲ ਰਿਹਾ, ਪਰ ਉਹ ਯੋਗ ਅਗਵਾਈ ਲਈ ਜੇ ਮੰਨ ਗਏ ਤੇ ਅਸੀਂ ਵੱਡੇ ਪੱਧਰ ਤੇ ਸਮਾਗਮ ਸਾਰੇ ਦੇਸ਼ ਦੇ ਵਿੱਚ ਕਰਾਂਗੇ। ਇਹ ਵੀ ਬੈਠ ਕੇ ਸਹਿਮਤੀ ਜਿਹੜੀ ਆ ਸਾਡੀ ਸਾਰਿਆਂ ਦੀ ਬਣੀ। ਦੂਸਰਾ, ਭਾਵੇਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ 2014 ਵਿੱਚ ਬਣ ਗਿਆ ਸੀ, ਲਿਟੀਗੇਸ਼ਨ ਕਰਕੇ ਉਹ ਹੁਣ ਉਹਦਾ ਫੈਸਲਾ ਹੋਇਆ, ਪਰ ਕੁਝ ਫੈਸਲੇ ਜਿਹੜੇ ਆ ਉਹ ਮੈਂ ਸਮਝਦਾ ਸਿੱਖਾਂ ਦੀ ਭਰਾ ਮਾਰੂ ਜੰਗ ਵੱਲ ਨੂੰ ਪ੍ਰੇਰ ਰਹੇ ਆ, ਕਿਉਂਕਿ ਸਾਡਾ ਇੱਕ ਉੱਥੇ ਹਸਪੀਟਲ ਆ, ਮੀਰੀ ਪੀਰੀ ਹਸਪਤਾਲ ਸ਼ਾਹਬਾਦ ਮਰਕੰਡਾ, ਜਿਹਦੀ ਪ੍ਰਾਪਰਟੀ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਆ। ਕੁਝ ਪ੍ਰਾਪਰਟੀ ਉੱਥੇ ਲੋਕਲ ਕਮੇਟੀ ਨੇ ਦਿੱਤੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਮੈਂ ਉਹਨਾਂ ਹਰਿਆਣਾ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਜਿਹੜੀ ਮੈਂ ਆ ਬੇਨਤੀ ਕਰ ਰਿਹਾ, ਇਹ ਬੇਨਤੀ ਰੂਪ ਮੈਂ ਤਾਂ ਕਰ ਰਿਹਾ, ਤੁਹਾਨੂੰ ਅਪੀਲ ਵੀ ਕਰ ਰਿਹਾ ਕਿ ਇਹ ਤੇ ਗੰਭੀਰਤਾ ਨਾਲ ਸੋਚਣਾ। ਟਕਰਾਅ ਦੀ ਸਥਿਤੀ ਨਹੀਂ ਚੰਗੀ ਹੁੰਦੀ ਕਿਸੇ ਪੱਖ ਦੀ ਵੀ। ਇਹ ਮੀਰੀ ਪੀਰੀ ਜਿਹੜਾ ਸਾਡਾ ਹਸਪੀਟਲ ਆ, ਇਹਨੂੰ 8 ਕਰੋੜ ਰੁਪਈਆ ਸਾਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਦਿੰਦੀ ਸੀ ਤੇ ਅੱਜ ਵੀ ਦੇ ਰਹੀ ਆ। ਤੇ ਉੱਥੇ ਸਾਡੇ ਪਹਿਲਾਂ ਗੋਡੇ ਜਿਹੜੇ ਬਦਲਣ ਦਾ ਉਹ ਸਫਲ ਜਿਹੜੇ ਸਾਡੇ ਆਪਰੇਸ਼ਨ ਹੋ ਰਹੇ ਆ। ਹੁਣ ਉੱਥੇ ਕੈਥ ਲੈਬ ਅਸੀਂ ਸ਼ੁਰੂ ਕੀਤੀ ਆ, ਜਿਹੜੇ ਆਪਾਂ ਸਟੰਟ ਵਗੈਰਾ ਕਹਿੰਦੇ ਆ, ਉਹ ਸਾਰੇ ਉੱਥੇ ਪੈ ਰਹੇ ਆ ਤੇ ਉਹ ਰੂਰਲ ਏਰੀਆ ਆ ਜਿਨ੍ਹਾਂ ਨੂੰ ਇਹ ਬੈਨੀਫਿਟ ਮਿਲ ਰਿਹਾ। ਉਹ ਤੋਂ ਇਲਾਵਾ ਅਸੀਂ ਹੁਣ ਪਿਛਲੇ ਸਾਲ ਫੈਸਲਾ ਕੀਤਾ ਕਿ ਇਹਨੂੰ ਮੈਡੀਕਲ ਕਾਲਜ ਜਿਹੜਾ ਆ ਉਹ ਸਾਨੂੰ 100 ਸੀਟ ਦੀ ਜਿਹੜੀ ਆ ਅਫੀਲੀਏਸ਼ਨ ਦੀ ਪ੍ਰਵਾਨਗੀ ਮਿਲ ਗਈ ਸੀ ਸਰਕਾਰ ਪਾਸੋਂ, ਪਰ ਉਹਦੇ ਲਈ ਇਨਫਰਾਸਟ੍ਰਕਚਰ ਬਹੁਤ ਵੱਡਾ ਹੁੰਦਾ।